ਹਾਂਜੀ ਸਰ, ਅੱਜ ਦੀ ਜੋ ਮੀਟਿੰਗ ਕੀਤੀ ਗਈ ਹੈ, ਕਿਸ ਬਾਬਤ ਕੀਤੀ ਗਈ ਹੈ ਔਰ ਕੀ ਕਾਰਵਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਹ ਮੀਟਿੰਗ ਸਾਡੇ ਪ੍ਰਧਾਨ ਸ਼੍ਰੀ ਜਤਿੰਦਰ ਸਿੰਘ ਕਾਲਾ ਕੁੱਕੜ ਦੀ ਰਹਿਨੁਮਾਈ ਦੇ ਵਿੱਚ ਹੋਈ ਹੈ। ਉਹਨਾਂ ਦੀ ਤਬੀਅਤ ਠੀਕ ਨਾ ਹੋਣ ਦੇ ਕਾਰਨ ਅਸੀਂ ਅੱਜ ਨਵੇਂ ਐਕਟਿਵ ਪ੍ਰਧਾਨ ਚੁਣੇ ਹੈ, ਸੁਖਪ੍ਰੀਤ ਖੁਰਾਣਾ ਜੀ। ਇਹ ਸਾਡੇ ਅੱਜ ਤੋਂ ਐਕਟਿਵ ਪ੍ਰਧਾਨ ਹੋਣਗੇ ਔਰ ਅੱਜ ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਅਸੀਂ ਇੱਕ ਫੈਸਲਾ ਲਿਆ। ਜੋ ਅੱਜ ਤੋਂ 15-20 ਦਿਨ ਪਹਿਲਾਂ ਤਿੰਨ ਪੰਪਾਂ ਤੇ ਵਾਰਦਾਤ ਹੋਈ ਸੀ, ਜਿਹਦੇ ਰਿਗਾਰਡਿੰਗ ਪੁਲਿਸ ਮਹਿਕਮੇ ਵੱਲੋਂ ਕੋਈ ਵੀ ਹਜੇ ਤੱਕ ਠੋਸ ਕਦਮ ਨਹੀਂ ਚੱਕੇ ਗਏ, ਨਾ ਹੀ ਕੋਈ ਸੈਟੀਸਫੈਕਟਰੀ ਜਵਾਬ ਸਾਨੂੰ ਉਹਨਾਂ ਵੱਲੋਂ ਮਿਲਿਆ। ਜਦੋਂ ਵੀ ਸਾਨੂੰ, ਹਾਲਾਂਕਿ ਦੋ ਮੀਟਿੰਗ ਸਾਡੀਆਂ ਉਹਨਾਂ ਦੇ ਨਾਲ ਹੋਈਆਂ, ਉਹਨਾਂ ਦੇ ਵਿੱਚ ਸਾਨੂੰ ਉਹਨਾਂ ਨੇ ਬੋਲਿਆ ਵੀ ਬੰਦੇ ਅਸੀਂ ਲੱਭ ਰਹੇ ਹਾਂ, ਟਰੇਸ ਹੋਏ ਆ, ਬਟ ਹਜੇ ਤੱਕ ਕੋਈ ਵੀ ਕੰਮ ਨਹੀਂ ਉਹਨਾਂ ਵੱਲੋਂ ਪੂਰਾ ਤਰ੍ਹਾਂ ਕੀਤਾ ਗਿਆ।
ਬੰਦੇ ਗ੍ਰਿਫਤ ਤੋਂ ਬਾਹਰ ਨੇ?
ਜੀ, ਬਿਲਕੁਲ।
ਤਾਂ ਹੁਣ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਕੀ ਫੈਸਲਾ ਲਿਆ ਗਿਆ?
ਅੱਜ ਦੀ ਜਿਹੜੀ ਮੀਟਿੰਗ ਹੈ ਤੇ ਅੱਜ ਦੀ ਮੀਟਿੰਗ 'ਚ ਜੀ ਅਸੀਂ ਸਭ ਨੇ, ਸਮੂਹ ਡੀਲਰਾਂ ਨੇ ਇੱਕ ਫੈਸਲਾ ਲਿਆ, ਜਿਹਦੇ ਵਿੱਚ ਆਉਣ ਵਾਲੀ 16 ਜਨਵਰੀ ਨੂੰ ਪੂਰਨ ਤੌਰ ਤੇ ਪੰਪ ਬੰਦ ਰਹਿਣਗੇ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਫੁੱਲ ਡੇ ਬੰਦ ਰਹਿਣਗੇ ਪੰਪ, ਜਿਹਦੇ ਵਿੱਚ ਸਿਰਫ ਐਮਰਜੈਂਸੀ, ਜਿਵੇਂ ਕਿ ਐਂਬੂਲੈਂਸ ਨੂੰ ਹੀ ਸਿਰਫ ਸੁਵਿਧਾ ਦਿੱਤੀ ਜਾਏਗੀ, ਹੋਰ ਕਿਸੇ ਬੰਦੇ ਨੂੰ ਕੋਈ ਸੁਵਿਧਾ ਨਹੀਂ ਦਿੱਤੀ।
ਕੋਈ ਸਰਕਾਰੀ ਗੱਡੀ ਆਉਂਦੀ ਹੈ ਤਾਂ?
ਕਿਸੇ ਨੂੰ ਨਹੀਂ ਜੀ, ਜੋ ਸਿਰਫ ਇੱਕ ਐਮਰਜੈਂਸੀ ਸੁਵਿਧਾ ਜਿਹੜੀ ਹੈ, ਸਿਰਫ ਉਹ ਐਂਬੂਲੈਂਸ ਨੂੰ ਅਸੀਂ ਦੇਵਾਂਗੇ ਸਰਵਿਸ, ਅਦਰਵਾਈਜ਼ ਸਾਡਾ ਪੂਰਨ ਤੌਰ ਤੇ ਬੰਦ ਰਹੇਗਾ ਜੀ।
ਹਾਂਜੀ ਸਰ, ਤੁਹਾਨੂੰ ਅੱਜ ਐਕਟਿਵ ਪ੍ਰਧਾਨ ਚੁਣਿਆ ਗਿਆ ਔਰ ਤੁਹਾਡੀ ਪ੍ਰਧਾਨਗੀ ਹੇਠ ਅੱਜ ਦੀ ਜੋ ਮੀਟਿੰਗ ਹੋਈ ਹੈ ਔਰ ਕੀ ਫੈਸਲਾ ਲਿਆ ਗਿਆ ਔਰ ਅੱਗੇ ਦੀ ਕੀ ਕਾਰਵਾਈ ਕੀਤੀ ਜਾਏਗੀ?
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਸਮੂਹ ਮੈਂਬਰਾਂ ਦਾ, ਸਾਡੇ ਪ੍ਰਧਾਨ ਸਾਹਿਬ ਸਰਦਾਰ ਜਤਿੰਦਰ ਸਿੰਘ ਜੀ ਕਾਲਾ ਕੁੱਕੜ ਤੇ ਸਮੂਹ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ। ਤੁਸੀਂ ਭਲੀ ਭਾਂਤ ਜਾਣੂ ਹੋ ਕਿ ਪਿਛਲੇ ਦਿਨੀ ਜੋ ਜਲਾਲਾਬਾਦ ਸ਼ਹਿਰ ਦੇ ਵਿੱਚ 50 ਮਿੰਟਾਂ ਦੇ ਵਿੱਚ ਤਿੰਨ ਪੰਪਾਂ ਦੇ ਵਾਰਦਾਤਾਂ ਹੋਈਆਂ। ਅਸੀਂ ਤਕਰੀਬਨ 15-20 ਦਿਨ ਤੋਂ ਵੱਖ-ਵੱਖ ਅਫਸਰ ਸਾਹਿਬਾਨ ਨੂੰ ਮਿਲ ਰਹੇ ਹਾਂ। ਸਾਨੂੰ ਸਿਰਫ ਇੱਕ ਆਸ਼ਵਾਸਨ ਦਿੱਤਾ ਜਾ ਰਿਹਾ, ਲਾਰਾ ਹੀ ਲਾਇਆ ਜਾ ਰਿਹਾ, ਪਰ ਹਾਲੇ ਤੱਕ ਕਿਸੇ ਦੇ ਪੱਲੇ ਕੁਝ ਨਹੀਂ ਪਾਇਆ ਗਿਆ। ਸੋ ਅਸੀਂ ਉਹਦੇ ਮੱਦੇਨਜ਼ਰ ਅਸੀਂ ਸਾਰੇ ਮੈਂਬਰਾਂ ਨੇ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਕਿ 16 ਤਰੀਕ ਨੂੰ, 16 ਜਨਵਰੀ ਨੂੰ ਸਮੂਹ ਪੰਪ ਸਵੇਰ ਤੋਂ ਲੈ ਕੇ ਰਾਤ ਤੱਕ ਬੰਦ ਰਹਿਣਗੇ।
ਲਾਸਟ ਟਾਈਮ ਇੱਕ ਪਤਾ ਚੱਲਿਆ ਸੀ ਕਿ ਡੀਐਸਪੀ ਸਾਹਿਬ ਨਾਲ ਮੀਟਿੰਗ ਵੀ ਹੋਈ ਸੀ।
ਹਾਂਜੀ, ਡੀਐਸਪੀ ਸਾਹਿਬ ਨਾਲ ਮੀਟਿੰਗ ਹੋਈ ਸੀ, ਪਰ ਉਹ ਕਿਸੇ ਵੀ ਠੋਸ ਸਿੱਟੇ ਤੇ ਨਹੀਂ ਪਹੁੰਚੇ ਅਸੀਂ।
ਤਾਂ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਬਸ ਹੁਣ ਕਾਰਵਾਈ ਇਹੀ ਹੈ ਕਿ 16 ਤਰੀਕ ਨੂੰ, 16 ਜਨਵਰੀ ਨੂੰ, ਦਿਨ ਵੀਰਵਾਰ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਜਲਾਲਾਬਾਦ ਦੇ ਪੈਟਰੋਲ ਪੰਪ ਬੰਦ ਰਹਿਣਗੇ। ਸਾਡੀ ਇਹੀ ਆਵਾਮ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਤੇਲ ਪਵਾਉਣਾ ਹੈ, ਇੱਕ ਦਿਨ ਪਹਿਲਾਂ ਪਵਾ ਲਓ। ਕਿਸੇ ਵੀ ਪੰਪ ਮਾਲਕ ਨੂੰ ਮਜਬੂਰ ਨਾ ਕਰੋ ਕਿ ਪੰਪ ਖੋਲ੍ਹੇ, ਕਿਉਂਕਿ ਪੰਪ ਬਿਲਕੁਲ ਨਹੀਂ ਖੋਲ੍ਹਣਗੇ।
ਜੇ ਫਿਰ ਵੀ ਕੋਈ ਕਿਸੇ ਸਿੱਟੇ ਤੇ ਨਹੀਂ ਪਹੁੰਚਿਆ ਜਾਂਦਾ ਤਾਂ ਉਸ ਤੋਂ ਬਾਅਦ ਦੀ ਕੀ ਕਾਰਵਾਈ?
ਫਿਰ ਅਗਲੀ ਰਣਨੀਤੀ ਅਸੀਂ, ਤੁਸੀਂ ਸਾਡੇ ਨਾਲ ਹੀ ਜੇ, ਸਾਰੇ ਲੋਕਲ ਪ੍ਰੈਸ ਰਿਪੋਰਟਰ ਭਰਾ ਨੇ, ਸਾਰਾ ਆਵਾਮ ਸਾਡੇ ਨਾਲ ਹੈ। ਫਿਰ ਅਗਲੀ ਰਣਨੀਤੀ ਵੀ ਆਪਾਂ ਸੋਚਾਂਗੇ ਕੀ ਕਰਨਾ।
आप देख रहे हो Prime Time Asia. अगर आपको हमारी यह वीडियो अच्छी लगी तो इस वीडियो को शेयर जरूर करें और हमारे चैनल को लाइक करना न भूलें।